ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Punjab Ranker ਦੇ ਵਿੱਚ। ਜਿਵੇਂ ਕਿ ਤੁਸੀਂ ਥੰਬਨੇਲ ਦੇ ਉੱਪਰ ਦੇਖਿਆ ਹੈ, ਦੋ ਹਜ਼ਾਰ ਪੱਚੀ 'ਚ ਜੌਬ ਨਹੀਂ ਤੇ ਦੋ ਹਜ਼ਾਰ ਛੱਬੀ 'ਚ ਸਿਲੈਕਸ਼ਨ ਪੱਕਾ। ਹਾਂਜੀ, ਆਪਾਂ ਅੱਜ ਇਸ ਬਾਰੇ ਹੀ ਗੱਲ ਕਰਾਂਗੇ ਕਿ ਦੋ ਹਜ਼ਾਰ ਪੱਚੀ 'ਚ ਜੇਕਰ ਆਪਣੀ ਜੌਬ ਨਹੀਂ ਲੱਗੀ ਤੇ ਕੀ ਕਮੀਆਂ ਰਹੀਆਂ ਨੇ। ਛੋਟੀਆਂ-ਛੋਟੀਆਂ ਕਮੀਆਂ ਹੁੰਦੀਆਂ ਜਿਹੜੀਆਂ ਕਿ ਆਪਾਂ ਨੂੰ ਪਤਾ ਵੀ ਨਹੀਂ ਹੁੰਦੀਆਂ, ਪਰੰਤੂ ਆਪਣੇ 'ਚ ਹੁੰਦੀਆਂ ਨੇ। ਠੀਕ ਹੈ, ਜੇਕਰ ਦੋ ਹਜ਼ਾਰ ਛੱਬੀ ਦੇ ਵਿੱਚ ਤੁਸੀਂ ਜੌਬ ਚਾਹੁੰਦੇ ਹੋਗੇ, ਹੰਡਰਡ ਪਰਸੈਂਟ ਸਿਲੈਕਸ਼ਨ ਚਾਹੁੰਦੇ ਹੋ, ਦੋ ਹਜ਼ਾਰ ਛੱਬੀ ਦੇ ਵਿੱਚ ਗਵਰਨਮੈਂਟ ਜੌਬ ਲੱਗਣਾ ਚਾਹੁੰਦੇ ਹੋ, ਹੰਡਰਡ ਪਰਸੈਂਟ ਸਿਲੈਕਸ਼ਨ ਚਾਹੁੰਦੇ ਹੋ, ਐਂਡ ਤੱਕ ਵੀਡੀਓ ਨੂੰ ਦੇਖਣਾ, ਇੱਕ ਇੱਕ ਚੀਜ਼ ਸਮਝਣਾ ਤੇ ਫਿਰ ਤੁਸੀਂ ਆਪਣੇ ਆਪ ਡਿਸਾਈਡ ਕਰਨਾ ਕਿਹੜੀਆਂ ਕਮੀਆਂ ਤੁਹਾਡੇ ਵਿੱਚ ਨੇ, ਕੀ ਕੁਝ ਤੁਹਾਨੂੰ ਸੈੱਟ ਕਰਨਾ ਪਏਗਾ, ਕਿਹੜੀਆਂ ਚੰਗੀਆਂ ਚੀਜ਼ਾਂ ਤੁਹਾਨੂੰ ਨਵੀਆਂ ਅਪਣਾਉਣੀਆਂ ਪੈਣਗੀਆਂ ਤੇ ਤਿਆਰੀ ਆਪਾਂ ਕਿਵੇਂ ਕਰਨੀ ਹੈ, ਇਹ ਜ਼ਰੂਰੀ ਹੈ। ਠੀਕ ਹੈ, ਇਹ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਦਸ ਘੰਟੇ ਪੜ੍ਹੋ, ਬਾਰਾਂ ਘੰਟੇ ਪੜ੍ਹੋ। ਜੇਕਰ ਸਹੀ ਡਾਇਰੈਕਸ਼ਨ ਦੇ ਵਿੱਚ ਨਹੀਂ ਪੜ੍ਹ ਰਹੇ ਤਾਂ ਤੁਸੀਂ ਚੌਵੀ ਦੇ ਚੌਵੀ ਘੰਟੇ ਪੜ੍ਹ ਲਓ ਤਾਂ ਵੀ ਸਿਲੈਕਸ਼ਨ ਨਹੀਂ ਹੋਏਗਾ। ਠੀਕ ਹੈ, ਤੁਹਾਨੂੰ ਗੱਲਾਂ ਸ਼ਾਇਦ ਕੌੜੀਆਂ ਲੱਗਣ, ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਨਾਗਾ ਵੀ ਜੇ ਸਿਲੈਕਸ਼ਨ ਲੈਣਾ ਹੈ ਤਾਂ ਕੁਝ ਚੀਜ਼ਾਂ ਤੇ ਤੁਹਾਨੂੰ ਅਮਲ ਕਰਨਾ ਪਏਗਾ। ਹੁਣ ਪਹਿਲਾਂ ਆਪਾਂ ਗੱਲ ਕਰਾਂਗੇ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਹਾਨੂੰ ਛੱਡਣੀਆਂ ਪੈਣਗੀਆਂ। ਮੈਂ ਅਕਸਰ ਦੇਖਿਆਗਾ ਬੱਚੇ ਕਰਦੇ ਕੀ ਹੈ, ਹੁਣ ਜਿਵੇਂ ਕਿ ਤੁਹਾਨੂੰ ਤਿੰਨ ਚੀਜ਼ਾਂ ਦਿਖ ਰਹੀਆਂ ਨੇ, ਟੈਲੀਗ੍ਰਾਮ, YouTube, Instagram। ਠੀਕ ਹੈ, ਇੰਸਟਾਗ੍ਰਾਮ ਲਈ ਮੈਂ ਕਹੂੰਗਾ ਤੁਹਾਨੂੰ, ਠੀਕ ਹੈ, ਇਹਦੇ ਤੇ ਕਾਂਟਾ ਮਾਰ ਦਿਓ, ਜਿੰਨਾ ਹੋ ਸਕੇ ਕਾਂਟਾ ਮਾਰ ਦਿਓ। ਅਗਰ ਜੇ ਫਿਰ ਵੀ ਲੱਗਦਾ ਤੁਹਾਨੂੰ ਇੰਸਟਾਗ੍ਰਾਮ ਜ਼ਰੂਰੀ ਹੈ, ਇੰਸਟਾਗ੍ਰਾਮ 'ਚ ਵੈਸੇ ਕੋਈ ਵੀ ਜ਼ਰੂਰੀ ਚੀਜ਼ ਨਹੀਂ ਹੈ ਤੁਹਾਡੀ। ਠੀਕ ਹੈ, ਸਰਕਾਰੀ ਨੌਕਰੀ ਜਾਂ ਮੈਂ ਕਹਾਂ ਰੁਜ਼ਗਾਰ ਤੋਂ ਜ਼ਰੂਰੀ ਥੋੜੀ ਨਾ ਇੰਸਟਾਗ੍ਰਾਮ ਹੋ ਗਿਆ ਤੇ ਜ਼ਰੂਰੀ ਨਹੀਂ ਹੈ। ਜੇਕਰ ਤੁਹਾਡੇ ਕੋਲ ਰੁਜ਼ਗਾਰ ਹੀ ਨਹੀਂ ਹੈ ਯਾਰ, ਫਿਰ ਤੁਸੀਂ ਕਰੋਗੇ ਕੀ ਇੰਸਟਾਗ੍ਰਾਮ ਦੇਖ ਕੇ? ਠੀਕ ਹੈ, ਰੀਲਾਂ ਦੇਖਦੇ ਰਹੋਗੇ, ਰੀਲਾਂ ਹੀ ਦੇਖਦੇ ਰਹੋਗੇ। ਨਹੀਂ ਤਾਂ ਤੁਸੀਂ ਜੇਕਰ ਅੱਜ ਵੀ ਆਹ ਚੀਜ਼ਾਂ ਨਹੀਂ ਕੀਤੀਆਂ ਤਾਂ ਪੱਚੀ ਦੇ ਲਾਸਟ ਦੇ ਵਿੱਚ ਤਾਂ ਆਹ ਵੀਡੀਓ ਲੱਭ ਹੀ ਰਹੇ ਹੋਗੇ ਕਿ ਦੋ ਹਜ਼ਾਰ ਛੱਬੀ 'ਚ ਕਿਵੇਂ ਸਿਲੈਕਸ਼ਨ ਲਈਏ। ਠੀਕ ਹੈ, ਫਿਰ ਛੱਬੀ ਦੇ ਲਾਸਟ ਵਿੱਚ ਵੀ ਆਹੀ ਵੀਡੀਓ ਲੱਭੋਗੇ ਕਿ ਇਸ ਤਰ੍ਹਾਂ ਦੀ ਵੀਡੀਓ ਮਿਲ ਜੇ ਕਿ ਕਿਵੇਂ ਸਿਲੈਕਸ਼ਨ ਲਈਏ ਇਸ ਨਵੇਂ ਸਾਲ ਦੇ ਵਿੱਚ। ਸਤਾਈ ਦੇ ਲਾਸਟ ਵਿੱਚ ਵੀ, ਠੀਕ ਹੈ, ਜੌਬ ਨਹੀਂ ਮਿਲੇਗੀ, ਇਹੀ ਲੱਭਦੇ ਰਹੋਗੇ। ਕਲੀਅਰ ਹੈ ਨਾ ਜੀ ਇਹ ਗੱਲ? ਤਾਂ ਇੰਸਟਾਗ੍ਰਾਮ ਤਾਂ ਮੈਂ ਕਹੂੰਗਾ ਯਾਰ ਇਹਦੇ ਤੇ ਕਾਂਟਾ ਮਾਰ ਦੋ। ਠੀਕ ਹੈ, ਵੱਧ ਤੋਂ ਵੱਧ ਜੇ ਤੁਹਾਨੂੰ ਲੱਗਦਾ ਥੋੜਾ ਬਹੁਤ ਟਾਈਮ ਪਾਸ ਕਰਨ ਲਈ ਚਾਹੀਦਾ ਹੈਗਾ ਕਿ ਲਗਾਤਾਰ ਪੜ੍ਹਦੇ ਪੜ੍ਹਦੇ ਆਪਾਂ ਬੋਰ ਹੋ ਜਾਂਦੇ ਹਾਂ, ਤਾਂ ਮੈਂ ਕਹੂੰਗਾ ਤੁਹਾਨੂੰ ਜੇ ਤੁਸੀਂ ਦੋ ਤਿੰਨ ਘੰਟੇ ਲਗਾਤਾਰ ਪੜ੍ਹੇ ਹੋ ਤਾਂ ਪੰਜ ਮਿੰਟ ਦੇਖੋ। ਠੀਕ ਹੈ, ਮਾਈਂਡ ਫਰੈਸ਼ ਕਰਨਾ ਜ਼ਰੂਰੀ ਹੈ, ਪਰੰਤੂ ਇਹ ਨਹੀਂ ਕਿ ਰੀਲਾਂ ਦੇ ਚੱਕਰ 'ਚ ਤੁਸੀਂ ਦੋ ਦੋ ਤਿੰਨ ਤਿੰਨ ਘੰਟੇ ਰੀਲਾਂ ਹੀ ਦੇਖੀ ਜਾਓ ਇੰਸਟਾਗ੍ਰਾਮ, YouTube। ਠੀਕ ਹੈ, YouTube ਤੇ ਤੁਸੀਂ ਜੇ ਰੈਂਡਮ ਵੀਡੀਓ ਸਰਚ ਕਰਕੇ ਕਹਿੰਦੇ ਹੋ ਸਿਲੈਕਸ਼ਨ ਲੈ ਲਓਗੇ। ਰੈਂਡਮਲੀ ਵੀਡੀਓ, ਜਿਵੇਂ ਤੁਸੀਂ ਟਾਈਪ ਕੀਤਾ ਮੈਥ ਲਈ ਵਧੀਆ ਵੀਡੀਓ, reasoning ਲਈ ਵਧੀਆ ਵੀਡੀਓ, ਜੀਕੇ ਲਈ ਵਧੀਆ ਵੀਡੀਓ। ਠੀਕ ਹੈ, ਅੱਜ ਇਸ ਟੀਚਰ ਤੋਂ ਪੜ੍ਹੇ ਹੋ, ਕੱਲ ਕਿਸੇ ਹੋਰ ਟੀਚਰ ਤੋਂ, ਡੇਲੀ ਤੁਸੀਂ YouTube ਤੇ ਅਲੱਗ-ਅਲੱਗ ਟੀਚਰਸ ਨੂੰ ਫਾਈਂਡ ਆਊਟ ਕਰ ਰਹੇ ਹੋਗੇ ਤਾਂ ਸਿਲੈਕਸ਼ਨ ਨਹੀਂ ਹੋਵੇਗੀ।
ਠੀਕ ਹੈ, ਗਰੰਟੀ ਨਾਲ ਕਹਿ ਰਿਹਾ ਮੈਂ, ਸਿਲੈਕਸ਼ਨ ਨਹੀਂ ਹੋਏਗੀ। ਜਾਂ ਤਾਂ ਤੁਸੀਂ ਇਹਨਾਂ ਨੂੰ ਟੌਪਿਕ ਵਾਈਜ਼ ਸਰਚ ਕਰੋ, ਮੈਂ ਨਹੀਂ ਕਹਿੰਦਾ YouTube ਬੁਰਾ ਹੈ, YouTube ਵਧੀਆ ਹੈ। ਜਾਂ ਤਾਂ ਤੁਸੀਂ ਟੌਪਿਕ ਵਾਈਜ਼, ਆਪਣੇ ਬੱਚਿਆਂ ਨੂੰ ਬਹੁਤ ਸਾਰਿਆਂ ਨੂੰ ਇਹੀ ਨਹੀਂ ਪਤਾ ਟੌਪਿਕ ਕੀ ਹੁੰਦਾ ਹੈਗਾ, ਠੀਕ ਹੈ। ਜਾਂ ਤਾਂ ਟੌਪਿਕ ਵਾਈਜ਼ ਕਿਸੇ ਦੀਆਂ ਵੀਡੀਓ ਸਰਚ ਕਰ ਰਹੇ ਹੋ ਤਾਂ ਗੱਲ ਅਲੱਗ ਹੈ ਕਿ ਵੀ ਆਹ ਟੌਪਿਕ ਮੈਂ ਇਸ ਟੀਚਰ ਤੋਂ ਕਰਨਾ ਹੈ। ਹਰ ਟੀਚਰ ਦਾ ਅਲੱਗ-ਅਲੱਗ ਹੁੰਦਾ ਹੈਗਾ, ਕਿਸੇ ਨੇ ਕੋਈ ਟੌਪਿਕ ਵਧੀਆ ਕਰਾਇਆ ਹੁੰਦਾ, ਕਿਸੇ ਨੇ ਕੋਈ ਟੌਪਿਕ, ਬਟ ਇਹਨਾਂ ਦੀ ਨੌਲੇਜ ਵੀ ਤੁਹਾਨੂੰ ਹੋਣੀ ਚਾਹੀਦੀ ਹੈ। ਐ ਨਹੀਂ ਕਿ ਇੱਕ ਟੀਚਰ ਦੇ ਪਿੱਛੇ ਆਪਾਂ ਲੱਗ ਜਾਈਏ, ਸਾਰੀ ਚੀਜ਼ਾਂ ਉਹੀ ਵਧੀਆ ਕਰਾਏਗਾ, ਨਹੀਂ, ਇਹ ਚੀਜ਼ ਕਦੇ ਵੀ ਪੋਸੀਬਲ ਨਹੀਂ ਹੈ। ਹਰ ਟੀਚਰ ਅਲੱਗ-ਅਲੱਗ ਹੁੰਦਾਗਾ, ਹਰ ਕਿਸੇ ਨੇ ਅਲੱਗ-ਅਲੱਗ ਟੌਪਿਕ ਵਧੀਆ ਕਰਾਇਆ ਹੁੰਦਾਗਾ, ਠੀਕ ਹੈ ਜੀ। ਇੱਕ ਟੈਲੀਗ੍ਰਾਮ, ਟੈਲੀਗ੍ਰਾਮ ਤੇ ਮੈਂ ਅਕਸਰ ਦੇਖਦਾ ਯਾਰ ਬਹੁਤ ਸਾਰੇ ਬੱਚੇ ਸਾਰਾ ਦਿਨ ਹੀ ਟਪਾ ਦਿੰਦੇ ਆ, ਠੀਕ ਹੈ। ਚੈਟ ਕਰਨਗੇ ਵੀ ਨਵੀਂ ਵੈਕੈਂਸੀ ਕਦੋਂ ਆਊਗੀ, ਇਹਦੇ ਵਿੱਚ ਆਹ ਹੋਊਗਾ, ਇਹਦੇ ਵਿੱਚ ਉਹ ਹੋਊਗਾ। ਯਾਰ ਇਹ ਚੀਜ਼ਾਂ ਫਾਲਤੂ ਚੀਜ਼ਾਂ ਨੇ। ਪਹਿਲੀ ਗੱਲ ਤਾਂ ਜੇ ਨੋਟੀਫਿਕੇਸ਼ਨ ਆਊਗੀ ਆਫੀਸ਼ੀਅਲੀ ਸਾਈਟ ਤੇ ਆਊਗੀ, ਜੇ ਤੁਸੀਂ ਨੋਟੀਫਿਕੇਸ਼ਨ ਉੱਥੋਂ ਨਹੀਂ ਪੜ੍ਹ ਸਕਦੇ ਤਾਂ ਫਿਰ ਤੁਸੀਂ ਸਿਲੈਕਸ਼ਨ ਬਾਰੇ ਸੋਚੋ ਵੀ ਨਾ। ਜੇ ਤੁਸੀਂ ਆਫੀਸ਼ੀਅਲੀ ਸਾਈਟ ਤੋਂ ਆਪਣੇ ਆਪ ਨੋਟੀਫਿਕੇਸ਼ਨ ਨਹੀਂ ਪੜ੍ਹ ਸਕਦੇ, ਠੀਕ ਹੈ, ਕੀ ਕੁਆਲੀਫਿਕੇਸ਼ਨ ਹੈ ਇਹ ਚੀਜ਼ਾਂ ਨਹੀਂ ਪੜ੍ਹ ਸਕਦੇ, ਕੀ ਸਿਲੇਬਸ ਹੈ ਇਹ ਚੀਜ਼ਾਂ ਨਹੀਂ ਪੜ੍ਹ ਸਕਦੇ, ਤਾਂ ਸਿਲੈਕਸ਼ਨ ਬਾਰੇ ਸੋਚੋ ਵੀ ਨਾ। ਸਿਲੈਕਸ਼ਨ ਬਹੁਤ ਦੂਰ ਹੈ ਤੁਹਾਡੇ ਤੋਂ। ਸਿਲੈਕਸ਼ਨ ਤਾਂ ਹੀ ਹੋਊਗੀ ਜੇ ਤੁਸੀਂ ਚੀਜ਼ਾਂ ਤੇ ਅਮਲ ਕਰੋਗੇ। ਟੈਲੀਗ੍ਰਾਮ ਤੇ ਆ ਚੀਜ਼ਾਂ ਥੋੜ੍ਹੀ ਨਾ ਲੱਭਣਗੀਆਂ ਤੁਹਾਨੂੰ। ਤੁਸੀਂ ਟੈਲੀਗ੍ਰਾਮ ਤੇ ਕਦੇ ਮੰਗਦੇ ਹੋ ਨੋਟਸ ਦੇ ਦਿਓ ਜੀ ਸਾਨੂੰ, ਠੀਕ ਹੈ, ਕਦੇ ਕਿਸੇ ਸਟੂਡੈਂਟ ਨੂੰ ਕਹੋਗੇ ਇਹਦੇ ਪੀਡੀਐਫ ਹੈ, ਪੀਡੀਐਫਾਂ ਇਕੱਠੀਆਂ ਕਰਕੇ ਮੈਂ ਅਕਸਰ ਹੀ ਕਹਿਣਾ ਹੁੰਦਾ ਕਿ ਜੌਬ ਚਾਹੀਦੀ ਹੈ, ਤੁਹਾਡੇ ਕੋਲ ਕੰਟੈਂਟ ਹੈ ਜਿਹੜਾ ਲਿਮਟਿਡ ਹੋਣਾ ਚਾਹੀਦਾ ਹੈ, ਰਿਵੀਜ਼ਨ ਮਲਟੀਪਲ ਹੋਣੀ ਚਾਹੀਦੀ ਹੈ, ਕੰਟੈਂਟ ਲਿਮਟਿਡ। ਇਹ ਨਹੀਂ ਕਿ ਤੁਸੀਂ ਪੀਡੀਐਫ ਦਾ ਥੱਬਾ ਇਕੱਠਾ ਕਰ ਲਓ, ਇਧਰੋਂ ਵੀ ਪੀਡੀਐਫ ਲੈ ਲਓ, ਉਧਰੋਂ ਵੀ ਪੀਡੀਐਫ ਲੈ ਲਓ, ਪੀਡੀਐਫ ਦਾ ਥੱਬਾ ਤੇ ਫੋਨ ਦੀ ਸਟੋਰੇਜ ਹੋ ਗਈ ਹੈ ਫੁੱਲ ਤੇ ਤੁਹਾਡੇ ਕੋਲ ਰਿਵੀਜ਼ਨ ਉਹਦੀ ਹੋਈ ਨਹੀਂ ਹੈ। ਕੰਟੈਂਟ ਲਿਮਟਿਡ ਕਰੋ, ਰਿਵੀਜ਼ਨ ਮਲਟੀਪਲ, ਠੀਕ ਹੈ। ਟੈਲੀਗ੍ਰਾਮ ਤੇ ਕੋਈ ਜ਼ਰੂਰੀ ਨੋਟੀਫਿਕੇਸ਼ਨ ਹੈ, ਤੁਸੀਂ ਜ਼ਰੂਰੀ ਚੈਨਲ ਸਬਸਕ੍ਰਾਈਬ ਕੀਤੇ ਹੋਏ ਹੈ, ਤੁਹਾਨੂੰ ਲੱਗਦਾ ਹੈ ਜ਼ਰੂਰੀ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਦਸ ਤੋਂ ਵੀਹ ਮਿੰਟ ਦਾ ਸਮਾਂ ਹੀ ਦਓਗੇ। ਜੇਕਰ ਤੁਸੀਂ ਦਸ ਤੋਂ ਵੀਹ ਮਿੰਟ ਤੋਂ ਜ਼ਿਆਦਾ ਟੈਲੀਗ੍ਰਾਮ ਦਿਨ ਦੇ ਵਿੱਚ ਚਲਾ ਰਹੇ ਹੋ ਤਾਂ ਤੁਸੀਂ ਕੋਈ ਸਿਲੈਕਸ਼ਨ ਤੇ ਵੱਜ ਗਿਆ ਕਾਂਟਾ, ਸਿਲੈਕਸ਼ਨ ਨਹੀਂ ਹੋਣੀ, ਠੀਕ ਹੈ। ਸਾਰਾ ਦਿਨ ਟੈਲੀਗ੍ਰਾਮ ਤੇ ਕੀ ਲੱਭੋਗੇ? ਟੈਲੀਗ੍ਰਾਮ ਜੇ ਦਸ ਤੋਂ ਵੀਹ ਮਿੰਟਾਂ ਤੋਂ ਵੱਧ ਚਲਾ ਰਹੇ ਹੋ ਤਾਂ ਸਿਲੈਕਸ਼ਨ ਨਹੀਂ ਹੋਏਗੀ। ਹੁਣ YouTube ਤੇ ਮੈਂ ਤੁਹਾਨੂੰ ਦੱਸਿਆ ਹੈਗਾ ਟੌਪਿਕ ਵਾਈਜ਼ ਸਰਚ ਕਰਨਾ ਸਿੱਖੋ, ਆਪਣੇ ਆਪ ਸਰਚ ਕਰਨਾ ਸਿੱਖੋ, ਕਿਸੇ ਦੇ ਪਿੱਛੇ ਨਾ ਲੱਗੋ। ਟੌਪਿਕ ਵਾਈਜ਼ ਕਿਸੇ ਤੋਂ ਵੀ ਕਰ ਰਹੇ ਹੋ, ਉਹ ਟੌਪਿਕ ਦੇਖੋ ਜੀ, ਉਹ ਟੌਪਿਕ ਤੇ ਕੀ ਹੈ। ਅੱਜ ਕੱਲ੍ਹ ਯਾਰ ਚੈਟ ਜੀਪੀਟੀ ਚੱਲਦੀ ਹੈ, ਸਿੰਪਲ ਚੈਟ ਜੀਪੀਟੀ ਚੱਲਦੀ ਹੈ। ਜੇ ਮੈਂ ਉਸ ਨੂੰ ਕਹਾਂ ਨਾ ਕਿ ਮੈਥ ਦੇ ਵਿੱਚ ਪਰਸੈਂਟੇਜ ਦੀਆਂ ਟਾਈਪਸ ਕਿਹੜੀਆਂ-ਕਿਹੜੀਆਂ ਪੋਸੀਬਲ ਨੇ, ਉਹ ਆਪਣੇ ਆਪ ਹੀ ਦੱਸ ਦੇਗਾ ਇਹ ਟਾਈਪ ਨੇ। ਕਮ ਸੇ ਕਮ ਤੁਸੀਂ ਉੱਥੋਂ ਵੀ ਦੇਖ ਸਕਦੇ ਹੋ, ਨਹੀਂ ਤਾਂ ਕੋਈ ਬੁੱਕ ਫੋਲੋ ਕਰੋਗੇ ਉਹਦੇ ਵਿੱਚ ਵੀ ਟਾਈਪ ਲਿਖੀਆਂ ਹੁੰਦੀਆਂ, ਠੀਕ ਹੈ, ਪਰਸੈਂਟੇਜ ਦੇ ਆਹ ਟਾਈਪ ਨੇ, ਬੇਸਿਕ ਟਾਈਪ। ਜੇਕਰ ਆਪਣੇ ਬੇਸਿਕ ਟਾਈਪ ਚੰਗੀ ਤਰ੍ਹਾਂ ਕਵਰ ਨੇ ਤਾਂ ਮੈਨੂੰ ਨਹੀਂ ਲੱਗਦਾ ਯਾਰ ਕੋਈ ਸਵਾਲ ਬਾਹਰੋਂ ਬਣਦਾ ਹੋਊਗਾ, ਠੀਕ ਹੈ। ਕੋਈ ਵੀ ਸਵਾਲ ਮੈਥ reasoning ਦੇ ਵਿੱਚ ਬਾਹਰੋਂ ਬਣਨ ਦਾ ਮਤਲਬ ਹੀ ਨਹੀਂ ਹੁੰਦਾ, ਬੇਸ ਕਲੀਅਰ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਚੰਗੀ ਤਰ੍ਹਾਂ ਪੜ੍ਹੇ ਨਹੀਂ, ਬੇਸ ਨਹੀਂ ਕਲੀਅਰ ਹੈ, ਤਾਂ ਸਿਲੈਕਸ਼ਨ ਤੁਹਾਡੇ ਕੋਲ ਨਹੀਂ ਆਏਗੀ, ਠੀਕ ਹੈ ਜੀ। ਸਿਲੈਕਸ਼ਨ ਚਾਹੀਦਾ ਹੈ, ਟੈਲੀਗ੍ਰਾਮ ਦਸ ਤੋਂ ਵੀਹ ਮਿੰਟ ਕਰ ਦਿਓ ਜੀ, ਠੀਕ ਹੈ। YouTube limited ਦੇਖੋ, ਮੈਂ ਨਹੀਂ ਕਹੂੰਗਾ ਕਿ YouTube ਬੰਦ ਕਰ ਦਿਓ, YouTube ਦੇ ਵਿੱਚ ਬਹੁਤ ਕੁਝ ਹੈ, ਠੀਕ ਹੈ ਜੀ, ਬਟ Instagram ਤੁਹਾਨੂੰ ਕਹੂੰਗਾ ਜੀ ਬੰਦ ਕਰ ਦਿਓ, YouTube limited ਦੇਖੋ, ਜਿੰਨਾ ਹੋ ਸਕੇ ਖੁਦ ਨੋਟਸ ਬਣਾ ਕੇ, ਠੀਕ ਹੈ, ਕਿਸੇ ਦੀ ਵੀਡੀਓ ਦੇਖ ਰਹੇ ਹੋ, ਇੱਕ ਵੀਡੀਓ ਦੇਖਣ ਦਾ ਤਰੀਕਾ ਬਦਲਣਾ ਪਏਗਾ ਤੁਹਾਨੂੰ। ਤੁਸੀਂ ਵੀਡੀਓਜ਼ ਤਾਂ ਬਹੁਤ ਦੇਖ ਲੈਂਦੇ ਹੋ ਦਿਨ ਦੇ ਵਿੱਚ, ਪਰੰਤੂ ਕੀ ਹੁੰਦਾ, ਉਹ ਦੇਖੀਆਂ ਹੀ ਜਾਂਦੀਆਂ ਗੀਆਂ, ਲਿਖੀਆਂ ਨਹੀਂ ਜਾਂਦੀਆਂ। ਜਦੋਂ ਵੀ ਕਿਸੇ ਟੀਚਰ ਦੀ ਤੁਸੀਂ ਵੀਡੀਓ ਦੇਖੋ ਤਾਂ ਉਸ ਨੂੰ ਨੋਟ ਜ਼ਰੂਰ ਕਰੋ, ਨੋਟਸ ਬਣਾਓ ਆਪਣੇ ਹੱਥ ਨਾਲ, ਪੀਡੀਐਫ ਤੇ ਡਿਪੈਂਡ ਨਾ ਹੋ, ਕਦੇ ਵੀ ਪੀਡੀਐਫ ਤੇ ਡਿਪੈਂਡ ਨਹੀਂ ਹੋਣਾਗਾ। ਤੇ ਇੱਕ ਨੋਟਸ ਬਣਾਉਂਗੇ, ਜਦੋਂ ਤੁਸੀਂ ਰਿਵੀਜ਼ਨ ਕਰੋਗੇ, ਕਿਸੇ ਟੈਲੀਗ੍ਰਾਮ 'ਚ ਜਾ ਕੇ ਪੀਡੀਐਫ ਨਹੀਂ ਮੰਗੋਗੇ, ਉਦੋਂ ਤੁਹਾਡੇ ਕੋਲ ਖੁਦ ਦਾ ਸਟੱਡੀ ਮਟੀਰੀਅਲ ਹੋਏਗਾ। ਜਦੋਂ ਵੀ ਕਿਸੇ ਟੀਚਰ ਦੀ ਵੀਡੀਓ ਦੇਖੋ YouTube ਤੇ ਤਾਂ ਉਹਦੇ ਨੋਟਸ ਜ਼ਰੂਰ ਬਣਾਓ, ਠੀਕ ਹੈ ਜੀ। ਅਲੱਗ-ਅਲੱਗ ਟੀਚਰ ਲਓ, ਕੋਈ ਚੱਕਰ ਨਹੀਂ ਹੈ, ਸਾਰੇ ਟੀਚਰ ਤੁਹਾਨੂੰ ਮਿਲ ਜਾਣਗੇ YouTube ਤੇ ਕਿ ਇੰਗਲਿਸ਼ ਲਈ ਕੌਣ ਵਧੀਆ ਹੈ, ਮੈਥ ਲਈ ਕੌਣ ਵਧੀਆ ਹੈ, reasoning ਲਈ ਕੌਣ ਵਧੀਆ ਹੈ, ਜੀਕੇ ਲਈ ਹੈ, ਠੀਕ ਹੈ। ਉਸ ਤੋਂ ਬਾਅਦ ਵੀ ਟੌਪਿਕਸ ਆ ਜਾਂਦੇ। ਹੁਣ ਜੀਕੇ ਕੀ ਹੈ? ਜੀਕੇ ਕਹਿਣ ਦੇ ਵਿੱਚ ਇੱਕ ਸ਼ਬਦ ਹੈ, ਤਾਂ ਜੀਕੇ ਕੀ ਤਾਂ ਬਹੁਤ ਵਾਈਡ ਹੋ ਜਾਂਦੀ ਹੈਗੀ, ਠੀਕ ਹੈ। ਕਿਸੇ ਟੀਚਰ ਦੀ ਹਿਸਟਰੀ ਵਧੀਆ ਹੋਏਗੀ, ਕਿਸੇ ਦੀ ਪੋਲਿਟੀ ਵਧੀਆ ਹੋਏਗੀ, ਠੀਕ ਹੈ, ਕਿਸੇ ਦੀ ਇਕੋ ਵਧੀਆ ਹੋਏਗੀ, ਸਭ ਅਲੱਗ-ਅਲੱਗ ਹੈ। ਤਾਂ ਇਹਨਾਂ ਦੇ ਵੀ ਅਲੱਗ-ਅਲੱਗ ਟੀਚਰ ਤੁਹਾਨੂੰ ਰੈਂਡਮਲੀ ਮਿਲ ਜਾਣਗੇ। ਇੱਕ ਤੁਹਾਨੂੰ ਲੈਂਗੁਏਜ ਬਾਰ ਕ੍ਰਾਸ ਕਰਨਾ ਪਏਗਾ। ਲੈਂਗੁਏਜ ਬਾਰ ਕੀ ਹੈ? ਬਹੁਤ ਸਾਰੇ ਬੱਚੇ ਕੀ ਕਹਿੰਦੇ ਆ ਜੀ, ਆਪਾਂ ਤਾਂ ਪੰਜਾਬ ਹੀ ਚੁਣਨਾਗਾ, ਠੀਕ ਹੈ, ਆਪਾਂ ਹੋਰ ਡਿਪਾਰਟਮੈਂਟ 'ਚ ਜਾਣਾ ਨਹੀਂ ਹੈ ਤੇ ਪੰਜਾਬੀ 'ਚ ਹੀ ਪੜ੍ਹਨਾਗਾ। ਯਾਰ, ਤੁਸੀਂ ਇੰਨਾ ਕੁ ਤਾਂ ਸੋਚੋ ਕਿ ਹਿੰਦੀ ਇੰਨੀ ਤਾਂ ਸਮਝ ਆਉਂਦੀ ਹੋਏਗੀ ਨਾ। ਕਈ ਟੀਚਰ ਹੈ ਜਿਹੜੇ ਕਿ ਹਿੰਦੀ ਦੇ ਵਿੱਚ ਬਹੁਤ ਵਧੀਆ ਕਰਾ ਰਹੇ ਹੁੰਦੇ ਨੇ, ਠੀਕ ਹੈ, ਜਿਵੇਂ ਹਰਿਆਣਾ ਦੇ ਵਿੱਚ ਹੋ ਗਏ, ਰਾਜਸਥਾਨ ਦੇ ਵਿੱਚ ਹੋ ਗਏ, ਹਿੰਦੀ ਦੇ ਵਿੱਚ ਬਹੁਤ ਵਧੀਆ ਕਰਾ ਰਹੇ ਨੇ। ਕੋਈ ਟੌਪਿਕ ਕਲੀਅਰ ਕਰਨਾ ਆਪਾਂ ਨੂੰ, ਆਪਾਂ ਨੂੰ ਤਾਂ ਟੌਪਿਕ ਕਲੀਅਰ ਕਰਨਾ, ਆਪਣਾ ਮੇਨ ਮਕਸਦ ਕੀ ਹੋਣਾ ਚਾਹੀਦਾ? ਆਪਣਾ ਟੌਪਿਕ ਕਲੀਅਰ ਹੋਣਾ ਚਾਹੀਦਾ, ਉਹ ਕਿਸੇ ਤੋਂ ਵੀ ਹੋ ਜੇ, ਠੀਕ ਹੈ। ਆਪਣਾ ਹੋਰ ਮਕਸਦ ਹੋਣਾ ਨਹੀਂ ਚਾਹੀਦਾ ਵੀ ਟੌਪਿਕ ਕਲੀਅਰ ਕਰਨਾ ਕਿਸੇ ਤੋਂ ਵੀ ਹੋ ਜੇ। ਹੁਣ ਆਪਾਂ ਉਹਨੇ ਵੈਕੈਂਸੀਆਂ ਭਰਨ ਵੇਲੇ, ਹੁਣ ਵੈਕੈਂਸੀਆਂ ਭਰਨ ਵੇਲੇ ਆਪਣੇ ਕੀ ਹੁੰਦਾਗਾ, ਆ ਤੁਹਾਨੂੰ ਤਿੰਨ ਲੋਗੋ ਦਿਖ ਰਹੇ ਆ ਜੋ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਜੌਬ ਪ੍ਰੋਵਾਈਡ ਕਰਾਉਂਦੇ ਨੇ, ਠੀਕ ਹੈ। ਪਰੰਤੂ ਆਪਾਂ ਤਿੰਨਾਂ ਦੇ ਵਿੱਚੋਂ ਸਿਰਫ ਇੱਕ ਤੇ ਹੀ ਫੋਕਸ ਕਰ ਰਹੇ ਹਾਂਗੇ। ਸਭ ਤੋਂ ਵੱਡੀ ਗਲਤੀ ਆਹ ਹੈ, ਦੋ ਹਜ਼ਾਰ ਛੱਬੀ ਦੇ ਵਿੱਚ ਆਪਾਂ ਇਹਨਾਂ ਤੇ ਹੀ ਫੋਕਸ ਕਰਕੇ ਚੱਲਾਂਗੇ, ਠੀਕ ਹੈ। ਮੋਸਟਲੀ ਬੱਚੇ ਕੀ ਹੈ, ਪੰਜਾਬ ਸਰਕਾਰ ਤੇ ਫੋਕਸ, ਆਹੀ ਗਲਤੀ ਰਹੇਗੀ, ਆਹੀ ਗਲਤੀ ਰਹੇਗੀ। ਹੁਣ ਇਹਦੇ ਵਿੱਚ ਦੱਸ ਦਾਂਗਾ, ਹੁਣ ਪੰਜਾਬ ਸਰਕਾਰ ਦੀ ਜਿਹੜੀ ਵੱਡੀ ਭਰਤੀ ਆਉਣੀ ਹੈ, ਮੈਨੂੰ ਲੱਗਦਾ ਉਹ ਐਕਸਾਈਜ਼ ਹੋਏਗੀ, ਪਟਵਾਰੀ ਹੋਏਗੀ ਔਰ Punjab Police ਹੋਏਗੀ। ਇਸ ਤੋਂ ਵੱਡੀਆਂ ਭਰਤੀਆਂ ਕੋਈ ਨਹੀਂ ਆਉਣਗੀਆਂ, ਠੀਕ ਹੈ। ਕਹਿਣ ਨੂੰ ਇੰਸਟੀਚਿਊਟ ਜੋ ਮਰਜ਼ੀ ਕਹੀ ਜਾਵੇ ਕਿ ਚਾਲੀ ਹਜ਼ਾਰ ਵੈਕੈਂਸੀ ਆਉਣ ਵਾਲੀ ਹੈ, ਪੰਜਾਹ ਹਜ਼ਾਰ ਖੁਦ ਦੇ ਕੋਰਸ ਵਿੱਚ ਨੇ, ਹੋਰ ਕੁਝ ਨਹੀਂ ਹੈ, ਠੀਕ ਹੈ। ਪੰਜਾਬ ਦਾ ਇੰਸਟੀਚਿਊਟ ਜੋ ਮਰਜ਼ੀ ਕਹੀ ਜਾਵੇ ਕਿ ਚਾਲੀ ਹਜ਼ਾਰ ਆ ਜਾਏਗੀ, ਪੰਜਾਹ ਹਜ਼ਾਰ ਵੈਕੈਂਸੀ ਆ ਜਾਏਗੀ, ਇਹ ਚੀਜ਼ਾਂ ਨਹੀਂ ਹੈ। ਤੁਹਾਨੂੰ ਵੀ ਪਤਾ ਹੈ ਜਿਹੜੀ ਵੱਡੀ ਭਰਤੀ ਹੈ ਆਹੀ ਆਉਣੀ ਹੈ। ਬਾਕੀ ਫਿਰ ਜੇ ਐਂ ਹੀ ਆਉਣਗੀਆਂ, ਸੌ ਭਰਤੀਆਂ ਆ ਗਈਆਂ, ਹਜ਼ਾਰ ਰੁਪਇਆ ਫੀਸ ਹੈ, ਠੀਕ ਹੈ। ਦੋ ਸੌ ਭਰਤੀਆਂ, ਤੁਹਾਨੂੰ ਪਤਾ ਹੀ ਹੈ ਪੰਜਾਬ ਵਾਲੇ ਕੀ ਕਰ ਰਹੇ ਨੇ ਕਿ ਸੌ ਆ ਗਿਆ, ਪੀ ਟ੍ਰਿਪਲ ਐਸ ਬੀ ਜੋ ਕਰ ਰਿਹਾ ਹੈਗਾ, ਸੌ ਭਰਤੀਆਂ ਆ ਗਈਆਂ, ਹਜ਼ਾਰ ਰੁਪਏ ਫੀਸ ਹੈ, ਦੋ ਸੌ ਭਰਤੀ ਆ ਗਈ, ਹਜ਼ਾਰ ਰੁਪਏ ਫੀਸ ਹੈ। ਜੋ ਵੱਡੀ ਭਰਤੀ ਆਉਣੀ ਹੈ ਉਹ ਇਹੀ ਆਉਣੀ ਹੈਗੀ, ਠੀਕ ਹੈ। ਇਹਨਾਂ ਦੇ ਵਿੱਚ ਹੁਣ ਤੁਹਾਨੂੰ ਸਿਲੇਬਸ ਦਾ ਵੀ ਪਤਾ ਹੈਗਾ। ਇਹਦੇ ਵਿੱਚ ਸਿਲੇਬਸ ਕੀ ਆਉਂਦਾਗਾ? ਮੈਥ ਨਾ ਮਾਤਰ ਹੀ ਆਉਂਦਾਗਾ, ਠੀਕ ਹੈ। ਇਹਨਾਂ ਦੋ ਵੈਕੈਂਸੀਆਂ ਦੇ ਵਿੱਚ ਮੈਂ ਪੀਪੀ ਦੀ ਗੱਲ ਨਹੀਂ ਕਰ ਰਿਹਾ। Reasoning, English, G K, current affair, ਪੰਜਾਬੀ ਔਰ ਕੰਪਿਊਟਰ, ਠੀਕ ਹੈ। ਆਹੀ ਸਿਲੇਬਸ ਆਏਗਾ, ਆਪਾਂ ਨੂੰ ਇੰਨਾ ਪੜ੍ਹਨਾ ਪਏਗਾ। ਬਟ ਆਪਾਂ ਇਹਨਾਂ ਨੂੰ ਕਿਉਂ ਭੁੱਲ ਜਾਂਦੇ? ਇਹਨਾਂ ਤੋਂ ਆਪਾਂ ਡਰਦੇ ਹਾਂ, ਠੀਕ ਹੈ ਜੀ। ਆਪਣੇ ਮਨ ਦੇ ਵਿੱਚ ਵਹਿਮ ਬਿਠਾਇਆ ਹੋਇਆ ਹੈਗਾ ਕਿ ਐਸਐਸਸੀ ਦੇ ਘਰ ਦੂਰ ਨੇ, ਰੇਲਵੇ ਦੇ ਘਰ ਦੂਰ ਨੇ, ਠੀਕ ਹੈ। ਇੱਕ ਹੁਣ ਪੇਪਰ ਹੋਇਆ ਸੀ ਰੇਲਵੇ ਗਰੁੱਪ ਡੀ ਦਾ, ਉਸ ਦਿਨ ਮੈਂ ਬਠਿੰਡਾ ਗਿਆ ਸੀ, ਤਾਂ ਉਸ ਦਿਨ ਮੈਂ ਦੇਖਿਆ ਉੱਥੇ ਜਿਹੜੇ ਪੇਪਰ ਦੇਣ ਆਏ ਸੀ ਨਾ, ਬਠਿੰਡਾ ਸੈਂਟਰ ਤੁਸੀਂ ਦੇਖਿਆ ਹੋਵੇਗਾ ਪੁੱਚੋ ਵਾਲਾ, ਉਹਦੇ ਵਿੱਚ ਜਿਹੜੇ ਪੇਪਰ ਦੇਣ ਆਏ ਸੀ, ਉਸ ਦਿਨ ਗਰੁੱਪ ਡੀ ਦਾ ਪੇਪਰ ਚੱਲ ਰਿਹਾ ਸੀ, ਉਹਦੇ ਵਿੱਚ ਨੜਿੰਨਵੇਂ ਪਰਸੈਂਟ ਬੱਚੇ ਹਰਿਆਣਾ ਤੇ ਰਾਜਸਥਾਨ ਦੇ ਦੇਣ ਆਏ ਸੀ। ਪੰਜਾਬ ਦੇ ਬੱਚੇ ਬਹੁਤ ਥੋੜੇ ਸੀ, ਬਹੁਤ ਥੋੜੇ ਕੀ ਜੇ ਸੌ ਬੱਚਾ ਦੇਖਿਆ ਤੁਹਾਨੂੰ ਇੱਕ ਬੱਚਾ ਵੀ ਬੜੀ ਮੁਸ਼ਕਿਲ ਨਾਲ ਦਿਖੇਗਾ, ਠੀਕ ਹੈ। ਇਹ ਹੁਣ ਤੁਸੀਂ ਆਪ ਸੋਚੋ ਯਾਰ, ਜਦੋਂ ਆਪਾਂ ਭਰਤੀ ਭਰ ਹੀ ਨਹੀਂ ਰਹੇ ਤਾਂ ਆਪਾਂ ਸਿਲੈਕਸ਼ਨ ਦੀ ਗੱਲ ਕਿਵੇਂ ਕਰਾਂਗੇ? ਠੀਕ ਹੈ। ਜਦੋਂ ਆਪਾਂ ਵੈਕੈਂਸੀ ਨਹੀਂ ਭਰੀ, ਸਿਲੈਕਸ਼ਨ ਦੀ ਗੱਲ। ਪਹਿਲਾਂ ਤਾਂ ਰੇਲਵੇ ਦਾ ਇਹ ਹੁੰਦਾ ਸੀ, ਚਲੋ ਮੈਂ ਮੰਨ ਲੈਣਾਗਾ, ਪਹਿਲਾਂ ਕੀ ਸੀ ਰੇਲਵੇ ਦਾ ਚਾਰ ਚਾਰ ਸਾਲ, ਪੰਜ ਪੰਜ ਸਾਲ ਰਿਜ਼ਲਟ ਹੀ ਨਹੀਂ ਆਉਂਦਾ ਸੀ, ਇਹ ਸਭ ਤੋਂ ਵੱਡੀ ਕਮੀ ਸੀ। ਪਰੰਤੂ ਹੁਣ ਲਾਸਟ ਸਾਲ ਤੋਂ ਤੁਹਾਨੂੰ ਪਤਾ ਹੈ ਰੇਲਵੇ ਨੇ ਕੀ ਕੀਤਾ, ਹਰ ਸਾਲ ਵੈਕੈਂਸੀ ਕੱਢੇਗਾ। ਜਿਵੇਂ ਹੁਣ ਜਨਵਰੀ ਦੇ ਵਿੱਚ ਰੇਲਵੇ 'ਚ ਗਰੁੱਪ ਡੀ ਦੇ ਵਿੱਚ, ਹੁਣ ਰੇਲਵੇ 'ਚ ਵੀ ਤਿੰਨ ਤਰ੍ਹਾਂ ਦੀ ਵੈਕੈਂਸੀਆਂ ਆਉਣ ਲੱਗ ਗਈਆਂ। ਇੱਕ ਟੈਂਥ ਬੇਸ ਤੇ ਆ ਰਹੀ ਹੈ, ਇੱਕ ਪਲੱਸ ਟੂ ਬੇਸ ਤੇ ਆ ਰਹੀ ਹੈ, ਜਿਹੜੀਆਂ ਕਾਮਨ ਵੈਕੈਂਸੀਆਂ ਮੈਂ ਉਹਨਾਂ ਦੀ ਗੱਲ ਕਰੂੰਗਾ, ਐਕਸਟਰਾ ਤਾਂ ਬਹੁਤ ਆਉਂਦੀਆਂ ਹੈਗੀਆਂ, ਠੀਕ ਹੈ। ਇੱਕ ਗ੍ਰੈਜੂਏਸ਼ਨ ਬੇਸ ਤੇ ਆ ਰਹੀ ਹੈ। ਹੁਣ ਜੋ ਟੈਂਥ ਬੇਸ ਤੇ ਤੁਹਾਨੂੰ ਪਤਾ ਹੈ ਵੈਕੈਂਸੀ ਰੇਲਵੇ ਦੇ ਵਿੱਚ ਵੀਹ ਹਜ਼ਾਰ ਪਲੱਸ ਆਉਣ ਵਾਲੀ ਹੈ, ਠੀਕ ਹੈ। ਪਲੱਸ ਟੂ ਦੇ ਵਿੱਚ ਤੇ ਗ੍ਰੈਜੂਏਸ਼ਨ ਦੇ ਵਿੱਚ ਵੀ ਵੈਕੈਂਸੀ ਆਏਗੀ। ਹੁਣ ਰੇਲਵੇ ਇੱਕ ਤਰ੍ਹਾਂ ਦਾ ਸੁਨਹਿਰੀ ਮੌਕਾ ਉਹਨਾਂ ਸਟੂਡੈਂਟਾਂ ਲਈ ਹੈ ਜਿਨ੍ਹਾਂ ਦੀ ਇੰਗਲਿਸ਼ ਕਮਜ਼ੋਰ ਹੈ। ਜਿਨ੍ਹਾਂ ਦੀ ਇੰਗਲਿਸ਼ ਹੈ ਜਿਹੜੀ ਕਮਜ਼ੋਰ ਹੈ, ਉਹਨਾਂ ਲਈ ਗੋਲਡਨ ਚਾਂਸ ਹੁੰਦਾ, ਕਿਉਂਕਿ ਇਹਦੇ ਵਿੱਚ ਇੰਗਲਿਸ਼ ਨਹੀਂ ਹੁੰਦੀ। ਇਹਦੇ ਵਿੱਚ ਜੋ ਸਬਜੈਕਟ ਆਉਂਦੇ ਨੇ ਮੈਥ, ਰੀਜ਼ਨਿੰਗ ਔਰ ਜੀਕੇ ਔਰ ਸਾਇੰਸ, ਠੀਕ ਹੈ। ਜੋ ਸਾਇੰਸ ਦਾ ਪਾਰਟ ਹੈ ਟੈਂਥ ਵਾਲੇ 'ਚ ਜ਼ਿਆਦਾ ਆਉਂਦਾ, ਬਾਕੀਆਂ 'ਚ ਕੀ ਰਹਿ ਜਾਂਦਾ? ਮੈਥ, ਰੀਜ਼ਨਿੰਗ ਤੇ ਜੀਕੇ ਰਹਿ ਜਾਂਦਾ। ਇਹਨਾਂ ਦੋ ਵੈਕੈਂਸੀਆਂ 'ਚ ਕੀ ਰਹਿ ਜਾਂਦਾ? ਮੈਥ, ਰੀਜ਼ਨਿੰਗ, ਜੀਕੇ ਰਹਿ ਜਾਂਦਾ। ਸਾਇੰਸ ਦਾ ਪਾਰਟ ਜਿਹੜੀ ਟੈਂਥ ਵਾਲੀ ਵੈਕੈਂਸੀ ਹੈ ਉਸ ਦੇ ਵਿੱਚ ਜ਼ਿਆਦਾ ਆਉਂਦਾਗਾ। ਹੁਣ ਦੇਖੋ ਯਾਰ, ਤੁਹਾਡੇ ਕੋਲ ਸਬਜੈਕਟ ਵੀ ਘਟ ਗਏ, ਸਬਜੈਕਟ ਘਟ ਗਏ, ਆਪਾਂ ਫੋਕਸ ਵੱਧ ਕਰ ਸਕਦੇ ਹਾਂ, ਫੋਕਸ ਵੱਧ ਕਰ ਸਕਦੇ ਹਾਂ ਨਾ ਕਿ ਆਪਾਂ ਮੈਥ ਪੜ੍ਹਨਾਗਾ, ਰੀਜ਼ਨਿੰਗ ਪੜ੍ਹਨੀ ਹੈ ਔਰ ਜੀਕੇ ਪੜ੍ਹਨੀ ਹੈ। ਉਹ ਸਬਜੈਕਟ ਤਾਂ ਤੁਹਾਨੂੰ ਇੱਥੇ ਵੀ ਪੜ੍ਹਨੇ ਪਏ ਸੀ। ਦੂਜੀ ਗੱਲ ਆਉਂਦੀ ਹੈ, ਹੁਣ ਬੱਚਿਆਂ ਨੂੰ ਇਹ ਹੁੰਦਾ ਜੀ ਰੇਲਵੇ ਦਾ ਪੇਪਰ ਹੈ, ਹਿੰਦੀ 'ਚ ਹੋਏਗਾ ਜਾਂ ਇੰਗਲਿਸ਼ ਹੋਏਗਾ। ਇਹ ਚੀਜ਼ਾਂ ਤੇ ਕਾਟਾ ਮਾਰ ਸਕਦੇ ਹੋ ਤੁਸੀਂ, ਠੀਕ ਹੈ। ਇਹ ਤੁਸੀਂ ਉੱਥੇ ਜਾ ਕੇ ਲੈਂਗੁਏਜ ਚੁਣ ਸਕਦੇ ਹੋਗੇ, ਪਰ ਕੁਐਸਚਨ ਵੀ ਚੁਣ ਸਕਦੇ ਹੋ, ਪੰਜਾਬੀ ਦੇ ਵਿੱਚ ਵੀ ਦੇ ਸਕਦੇ ਹੋ। ਇਹ ਪੇਪਰ ਪੰਜਾਬੀ ਦੇ ਵਿੱਚ ਵੀ ਹੋਏਗਾ। ਬਹੁਤ ਸਾਰੇ ਬੱਚਿਆਂ ਨੂੰ ਇਹੀ ਡਾਊਟ ਹੁੰਦਾਗਾ ਕਿ ਰੇਲਵੇ ਦਾ ਪੇਪਰ ਹੈ ਜਿਹੜਾ ਹਿੰਦੀ ਤੇ ਇੰਗਲਿਸ਼ ਦੇ ਵਿੱਚ ਹੀ ਹੁੰਦਾ ਹੈਗਾ। ਨਹੀਂ, ਇਹ ਪੰਜਾਬੀ ਦੇ ਵਿੱਚ ਵੀ ਹੁੰਦਾ। ਆਪਾਂ ਇੰਨੀਆਂ ਵੈਕੈਂਸੀਆਂ ਨੂੰ ਮਿਸ ਕਰ ਦਿੰਦੇ ਆ, ਇੰਨੀਆਂ ਵੈਕੈਂਸੀਆਂ ਨੂੰ। ਹੁਣ ਦੇਖੋ ਯਾਰ, ਇਹ ਵੈਕੈਂਸੀ ਤੁਹਾਡੀ ਆਏਗੀ ਵੀਹ ਹਜ਼ਾਰ ਪਲੱਸ, ਦਸ ਹਜ਼ਾਰ ਦੇ ਕਰੀਬ ਇਹ ਆਏਗੀ, ਦਸ ਹਜ਼ਾਰ ਦੇ ਕਰੀਬ ਇਹ ਵੈਕੈਂਸੀ ਰਹੇਗੀ ਤੁਹਾਡੀ, ਠੀਕ ਹੈ ਜੀ। ਮਤਲਬ ਰੇਲਵੇ ਹਰ ਸਾਲ ਚਾਲੀ ਪੰਜਾਹ ਹਜ਼ਾਰ ਵੈਕੈਂਸੀ ਕੱਢੇਗਾ ਹੀ ਕੱਢੇਗਾ, ਠੀਕ ਹੈ। ਉਸ ਤੋਂ ਬਾਅਦ ਆਈਟੀਆਈ ਬੇਸ ਤੇ ਬਹੁਤ ਨਿਕਲ ਰਹੀਆਂ ਨੇ, ਡਿਪਲੋਮਾ ਬੇਸ ਤੇ ਬਹੁਤ ਨਿਕਲ ਰਹੀਆਂ ਰੇਲਵੇ ਤੇ। ਇਹ ਮੈਂ ਕਾਮਨ ਸਟੂਡੈਂਟਸ ਦੀ ਗੱਲ ਕੀਤੀ ਹੈ, ਤਾਂ ਰੇਲਵੇ ਪੰਜਾਹ ਹਜ਼ਾਰ ਪਲੱਸ ਵੈਕੈਂਸੀ ਹਰ ਸਾਲ ਕੱਢਦਾਗਾ। ਪਰੰਤੂ ਤੁਸੀਂ ਤਿਆਰ ਹੋਣੇ ਚਾਹੀਦੇ ਹੋ, ਇਹ ਨਹੀਂ ਕਿ ਤੁਸੀਂ ਉਦੋਂ ਤਿਆਰੀ ਕਰੋ ਜਦੋਂ ਐਡਮਿਟ ਕਾਰਡ ਆ ਜਾਏ। ਤਾਂ ਤੁਹਾਡੀ ਤਿਆਰੀ ਉਦੋਂ ਤੋਂ ਹੀ ਹੋਣੀ ਚਾਹੀਦੀ ਹੈ ਕਿ ਜਦੋਂ ਆਪਾਂ ਸੋਚ ਲਿਆ ਕਿ ਇਸ ਸਾਲ ਆਪਾਂ ਇਹ ਚੀਜ਼ ਮਿਸ ਨਹੀਂ ਕਰਨੀ ਕਿ ਆਪਾਂ ਐਡਮਿਟ ਕਾਰਡ ਆਏ ਤੇ ਹੀ ਤਿਆਰੀ ਕਰਾਂਗੇ। ਹੁਣ ਇੱਕ ਆ ਜਾਂਦਾ ਐਸਐਸਸੀ।
ਐਸਐਸਸੀ ਦੇ ਵਿੱਚ ਕਿਹੜੀ ਵੈਕੈਂਸੀ ਆ ਜਾਂਦੀ ਹੈ? ਟੈਂਥ ਬੇਸ ਤੇ ਐਮਟੀਐਸ ਆ ਜਾਂਦੀ ਹੈ, ਜੀਡੀ ਆ ਜਾਂਦੀ ਹੈ। ਕਲੀਅਰ ਹੈ? ਪਲੱਸ ਟੂ ਬੇਸ ਤੇ ਸੀਐਚਐਸਐਲ ਔਰ ਸੀਜੀਐਲ। ਇਹਨਾਂ ਵੈਕੈਂਸੀਆਂ ਦੀ ਇੱਕ ਖਾਸ ਗੱਲ ਮੈਨੂੰ ਵਧੀਆ ਲੱਗਦੀ ਹੈਗੀ ਕਿ ਇਹਨਾਂ ਨੇ ਸਭ ਕੁਝ ਪ੍ਰੋਪਰ ਤਰੀਕੇ ਨਾਲ ਕਰਨਾ ਹੁੰਦਾ ਹੈਗਾ। ਪ੍ਰੋਪਰ ਤਰੀਕੇ ਦਾ ਮਤਲਬ ਕੀ ਹੈ? ਜਿਵੇਂ ਇਹਨਾਂ ਦੇ ਪੇਪਰ ਖਤਮ ਹੋਏ, ਹਫਤੇ ਬਾਅਦ ਇਹਨਾਂ ਦੀ ਆਨਸਰ ਸ਼ੀਟ ਆਉਣੀ ਆਉਣੀ ਹੈ, ਠੀਕ ਹੈ? ਆਨਸਰ ਕੀ ਆਉਣੀ ਆਉਣੀ ਹੈ ਤੁਹਾਡੀ, ਪ੍ਰੋਪਰ ਆਨਸਰ ਕੀ ਆਏਗੀ, ਕੀ ਤੁਸੀਂ ਆਨਸਰ ਦੇ ਕੇ ਆਏ ਸੀ, ਕੀ ਸਹੀ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਡੇਢ ਮਹੀਨੇ ਦੇ ਵਿੱਚ ਰਿਜ਼ਲਟ ਆ ਜਾਂਦਾ ਹੈ, ਸਿਲੈਕਸ਼ਨ ਵੀ ਵਿਦਇਨ ਈਅਰ ਹੋ ਜਾਂਦੀ ਹੈ, ਚਾਹੇ ਤੁਸੀਂ Railway ਦੀ ਗੱਲ ਕਰੋ, ਚਾਹੇ ਐਸਐਸਸੀ। ਇਹ ਗੱਲ ਨਹੀਂ ਕਿ ਪੰਜਾਬ ਸਰਕਾਰ ਵਾਂਗੂ ਕਿ ਚਾਰ ਚਾਰ ਸਾਲ ਫਾਰਮ ਭਰਾ ਕੇ ਗੱਲ ਹੀ ਨਹੀਂ ਬਣੀ, ਠੀਕ ਹੈ, ਭੁੱਲ ਹੀ ਜਾਓ, ਵੀਡੀਓ ਵਗੈਰਾ ਫਾਰਮ ਤਾਂ ਭੁੱਲ ਹੀ ਗਈ ਪੰਜਾਬ ਸਰਕਾਰ ਜਿਵੇਂ, ਇਹ ਚੀਜ਼ਾਂ ਨਹੀਂ ਹੋਏਗੀ, ਤੁਹਾਨੂੰ ਨੈਗੇਟਿਵਿਟੀ ਨਹੀਂ ਆਏਗੀ। ਇੱਥੇ ਜੇ ਤੁਹਾਡੇ ਕੋਲ ਜੌਬ ਨਹੀਂ ਆਉਂਦੀ ਤਾਂ ਇੱਕ ਚੀਜ਼ ਤੇ ਹੀ ਗੱਲ ਹੋਊਗੀ ਕਿ ਤੁਹਾਡੀ ਕਮੀ ਹੈ ਕਿਤੇ ਨਾ ਕਿਤੇ। ਇੱਥੇ ਤਾਂ ਤੁਸੀਂ ਇਹ ਵੀ ਕਹਿ ਦਿੰਦੇ ਹੋ ਨਾ ਪੰਜਾਬ ਸਰਕਾਰ ਵੇਲੇ ਤਾਂ ਕਿ ਸਰਕਾਰ ਦੀ ਕਮੀ, ਆਪਾਂ ਮੰਨਦੇ ਵੀ ਹਾਂ ਸਰਕਾਰ ਦੀ ਕਮੀ ਹੈ ਕਿ ਪੇਪਰ ਪੈਟਰਨ ਸਹੀ ਨਹੀਂ ਹੈ। ਇੱਥੇ ਪ੍ਰੋਪਰ ਪੇਪਰ ਪੈਟਰਨ ਮਿਲ ਰਿਹਾ ਤੁਹਾਨੂੰ ਕਿ ਪ੍ਰੋਪਰ ਤਿਆਰੀ ਹੋਣੀ ਚਾਹੀਦੀ ਹੈ। ਜੇਕਰ ਇੱਥੇ ਨਹੀਂ ਸਿਲੈਕਸ਼ਨ ਹੋ ਰਹੀ ਤਾਂ ਕਮੀ ਤੁਹਾਡੀ ਹੈ, ਹੋਰ ਕਿਸੇ ਦੀ ਨਹੀਂ ਹੈ। ਤਾਂ ਹੁਣ ਤੁਸੀਂ ਇਹਨਾਂ ਦੀ ਤਿਆਰੀ ਵੀ ਹੀ ਕਰਨੀ ਹੈ। ਇਹਨਾਂ ਦਾ ਪੇਪਰ ਵੀ ਹੈ ਜਿਹੜਾ ਐਸਐਸਸੀ ਦਾ ਪੰਜਾਬੀ ਵਿੱਚ ਮਿਲ ਜੇਗਾ ਤੁਹਾਨੂੰ, ਠੀਕ ਹੈ। ਉੱਥੇ ਜਿਹੜਾ ਆਨਲਾਈਨ ਪੇਪਰ ਦਓਗੇ, ਜ਼ਿਆਦਾ ਕੁਝ ਨਹੀਂ ਹੈ। ਬਸ ਇਹਦੇ ਵਿੱਚ ਇੱਕ ਚੀਜ਼ ਰਹਿੰਦੀ ਹੈ, ਤੁਹਾਡੀ ਸਪੀਡ ਵਧੀਆ ਹੋਣੀ ਚਾਹੀਦੀ ਹੈ, ਥੋੜੀ ਜਿਹੀ ਸਪੀਡ ਇਨਕਰੀਜ਼ ਕਰਨੀ ਪਏਗੀ। ਹੁਣ ਦੇਖੋ, ਇਹਦੇ ਵਿੱਚ ਵੀ ਜੋ ਪੇਪਰ ਆਏਗਾ, ਇਹਦੇ ਵਿੱਚ ਵੀ ਜੋ ਪੇਪਰ ਆਏਗਾ ਉਹਦੇ ਵਿੱਚ ਵੀ ਮੈਥ, reasoning, ਇੰਗਲਿਸ਼ ਔਰ ਜੀਕੇ, ਆਹ ਸਬਜੈਕਟ ਤਾਂ ਤੁਹਾਨੂੰ ਇੱਥੇ ਵੀ ਪੜ੍ਹਨੇ ਪੈਣਗੇ। ਇੰਗਲਿਸ਼ ਇੱਥੇ ਵੀ ਪੜ੍ਹੀ ਹੈ ਤੁਸੀਂ, ਜੀਕੇ ਇੱਥੇ ਵੀ ਪੜ੍ਹੀ ਹੈ, ਮੈਥ ਇੱਥੇ ਪੜ੍ਹਿਆ, reasoning ਇੱਥੇ ਵੀ ਪੜ੍ਹੀ ਹੈ, ਠੀਕ ਹੈ, ਕਰੰਟ ਅਫੇਅਰ ਇੱਥੇ ਵੀ ਪੜ੍ਹੀ ਹੈ। ਤਾਂ ਫਿਰ ਰਹਿ ਕੀ ਗਿਆ? ਫਿਰ ਆਪਾਂ ਕਿਉਂ ਨਹੀਂ ਫਾਰਮ ਭਰਦੇ? ਆਪਾਂ ਇਹਨਾਂ ਬਾਰੇ ਅਵੇਅਰ ਹੀ ਨਹੀਂ ਹੈ। ਬਹੁਤ ਸਾਰੇ ਬੱਚਿਆਂ ਨੂੰ ਇਹਨਾਂ ਬਾਰੇ ਪਤਾ ਹੀ ਨਹੀਂ ਹੈ, ਨਾ ਹੀ ਫਾਰਮ ਭਰਦੇ ਆ, ਠੀਕ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਵਾਰ ਦੋ ਹਜ਼ਾਰ ਛੱਬੀ ਚ ਸਿਲੈਕਸ਼ਨ, ਤਾਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਤਿਆਰ ਕਰਨਾ ਪਊਗਾ। ਹੁਣ ਸਿਲੈਕਸ਼ਨ ਕਿਵੇਂ ਹੋਏਗੀ? ਸਿਲੈਕਸ਼ਨ ਕੀ ਹੁੰਦਾਗਾ? ਸਭ ਤੋਂ ਪਹਿਲਾਂ ਸਿਲੇਬਸ ਕੰਪਲੀਟ ਕਰਨਾ ਪਏਗਾ ਤੁਹਾਨੂੰ। ਸਭ ਤੋਂ ਪਹਿਲਾਂ ਸਿਲੇਬਸ, ਜਿਨ੍ਹਾਂ ਬੱਚਿਆਂ ਨੇ ਸਿਲੇਬਸ ਕੰਪਲੀਟ ਕੀਤਾ ਹੈ ਉਹ ਪੀਵਾਈਕਿਊ ਤੇ ਜਾਣਗੇ, ਠੀਕ ਹੈ ਜੀ। ਜਿਨ੍ਹਾਂ ਬੱਚਿਆਂ ਦਾ ਸਿਲੇਬਸ ਨਹੀਂ ਕੰਪਲੀਟ, ਉਹ ਪਹਿਲਾਂ ਸਿਲੇਬਸ ਕੰਪਲੀਟ ਕਰਨਗੇ। ਸਿਲੈਕਸ਼ਨ ਲੈਣ ਦਾ ਇੱਕੋ ਇੱਕ ਮੰਤਰ ਹੈ, ਸਭ ਤੋਂ ਪਹਿਲਾਂ ਸਿਲੇਬਸ ਕੰਪਲੀਟ ਕਰੋ, ਸਿਲੇਬਸ ਤੋਂ ਬਾਅਦ ਪੀਵਾਈਕਿਊ ਆ ਜਾਏਗਾ। ਹੁਣ ਜਦੋਂ ਤੁਸੀਂ ਸਿਲੇਬਸ ਕੰਪਲੀਟ ਕਰੋਗੇ ਤਾਂ ਸਾਰਾ ਹੀ ਸਿਲੇਬਸ ਕਵਰ ਹੋਏਗਾ ਤੁਹਾਡਾ, ਨਾ ਕਿ ਐਸਐਸਸੀ ਦਾ ਅਲੱਗ ਹੈ, ਨਾ ਹੀ Railway ਦਾ ਅਲੱਗ ਹੈ, ਨਾ ਹੀ ਪੰਜਾਬ ਗਵਰਨਮੈਂਟ। ਗੱਲ ਕਰਾਂ ਜੇ ਮੈਥ reasoning ਦੀ, ਠੀਕ ਹੈ, ਤਾਂ ਮੈਥ reasoning ਸੇਮ ਹੈ। ਤੁਸੀਂ ਮੈਥ reasoning ਟੋਟਲ ਕਵਰ ਕਰਨਾ ਹੈ। ਟੋਟਲ ਕਵਰ ਕਰਨਾ ਮਤਲਬ ਸਾਰੇ ਹੀ ਚੈਪਟਰ ਕਰਨੇ ਨੇ, ਕੋਈ ਵੀ ਚੈਪਟਰ ਨਹੀਂ ਛੱਡਣਾ। ਉਸ ਤੋਂ ਬਾਅਦ ਪੀਵਾਈਕਿਊ, ਪੀਵਾਈਕਿਊ ਤੁਸੀਂ ਐਸਐਸਸੀ ਦੇ ਲਗਾ ਲਓ, ਠੀਕ ਹੈ ਜੀ, ਚਾਹੇ ਤੁਸੀਂ Railway ਦੇ ਪੇਪਰ ਦੋ, ਉਹੀ ਕੁਐਸਚਨ ਘੁੰਮਣੇ ਹੁੰਦੇ ਆਪਸ 'ਚ, ਜਾਂ Railway ਦੇ ਲਗਾ ਲਓ, ਉਹੀ ਕੁਐਸਚਨ ਘੁੰਮਣੇ ਹੁੰਦੇ ਆ, ਠੀਕ ਹੈ, ਪੰਜਾਬ ਦੇ ਲਗਾ ਲਓ, ਉਹੀ ਰਹਿਣਗੇ ਜੀ। Subject-wise ਪੀਵਾਈਕਿਊ ਲਗਾਣੇ, ਉਸ ਤੋਂ ਬਾਅਦ ਤੁਸੀਂ ਮੌਕ ਟੈਸਟ ਲਗਾਣੇ ਨੇ।
ਹੁਣ ਮੌਕ ਟੈਸਟ ਤੁਸੀਂ ਜਿੰਨੇ ਮਰਜ਼ੀ ਲਾਓ, ਤੁਹਾਡੀ ਪ੍ਰੈਕਟਿਸ ਵਧੀਆ ਹੁੰਦੀ ਰਵੇ। ਇਹ ਨਹੀਂ ਹੋਏਗਾ ਕਿ ਤੁਸੀਂ ਵੇਟ ਕਰੋ ਕਿ ਪੇਪਰ ਆਏਗਾ, ਨਹੀਂ। ਜਿਵੇਂ ਜਨਵਰੀ ਦੇ ਵਿੱਚ ਤੁਸੀਂ ਸਿਲੇਬਸ ਸ਼ੁਰੂ ਕਰ ਲਿਆ ਤਾਂ ਚਾਰ ਮਹੀਨੇ ਜਾਂ ਤਿੰਨ ਮਹੀਨਿਆਂ ਦੇ ਵਿੱਚ ਸਿਲੇਬਸ ਕੰਪਲੀਟ ਕਰੋ। ਉਸ ਤੋਂ ਬਾਅਦ ਤੁਸੀਂ ਪੀਵਾਈਕਿਊ ਤੇ ਲੱਗ ਜਾਓ। ਫਰੀ ਨਹੀਂ ਰਹਿਣਾ, ਇੱਕ ਵੀ ਮਿੰਟ ਫਰੀ ਨਹੀਂ ਰਹਿਣਾ ਵੀ ਪੀਵਾਈਕਿਊ ਤੇ ਲੱਗ ਜਾਓ। ਪੀਵਾਈਕਿਊ ਤੋਂ ਬਾਅਦ ਤੁਸੀਂ ਮੌਕ ਟੈਸਟ ਤੇ ਜਾਓਗੇ। ਹੋਰ ਸਿਲੈਕਸ਼ਨ ਦਾ ਕੋਈ ਰਾਹ ਨਹੀਂ ਹੈ, ਹੋਰ ਸਿਲੈਕਸ਼ਨ ਦਾ ਕੋਈ ਰਾਹ ਨਹੀਂ ਹੈ। ਇੱਕ ਬਹੁਤ ਸਾਰੇ ਬੱਚਿਆਂ ਦੀ ਇਹ ਕੁਐਰੀ ਆ ਰਹੀ ਸੀ ਕਰੰਟ ਅਫੇਅਰ ਰਿਲੇਟਡ ਕਿ ਕਰੰਟ ਅਫੇਅਰ ਕਿੱਥੋਂ ਕਰੀਏ, ਠੀਕ ਹੈ। ਜਿਵੇਂ ਪੀ ਟ੍ਰਿਪਲ ਐਸ ਬੀ ਨੇ ਇਸ ਵਾਰ ਪਾਤਾ ਕਿ ਕਰੰਟ ਅਫੇਅਰ ਬਹੁਤ ਟਾਈਮ ਦੇ ਪਾਤੇ, ਤਾਂ ਕਰੰਟ ਅਫੇਅਰ ਲਈ ਮੈਂ ਤੁਹਾਨੂੰ ਕਹੂੰਗਾ ਤੁਸੀਂ ਕਰੰਟ ਅਫੇਅਰ ਜਦੋਂ ਵੀ ਕਰੋ, ਕਿਤੋਂ ਵੀ ਕਰੋ, ਤਾਂ ਟਾਈਪ ਵਾਈਜ਼ ਕਰਨ ਦੀ ਕੋਸ਼ਿਸ਼ ਕਰੋ, ਡੇ ਵਾਈਜ਼ ਨਾ ਕਰਿਆ ਕਰੋ, ਠੀਕ ਹੈ। ਤਾਂ ਕੋਸ਼ਿਸ਼ ਤੁਹਾਡੀ ਇਹ ਰਹਿਣੀ ਚਾਹੀਦੀ ਹੈ ਜੋ ਤੁਸੀਂ ਕਰੰਟ ਅਫੇਅਰ ਕਰੋ ਉਹ ਟਾਈਪ ਵਾਈਜ਼ ਹੋਣ, ਜਿਵੇਂ ਕਿ ਡਿਫੈਂਸ ਦੇ ਉੱਪਰ ਕਰੰਟ ਕਿੰਨੇ ਬਣੇ ਨੇ, ਗੇਮਸ ਦੇ ਉੱਪਰ ਕਰੰਟ ਕਿੰਨੇ ਬਣੇ ਨੇ, ਇਹ ਦੇਖੋ ਜੀ ਸਾਲ ਡੇਢ ਸਾਲ ਦੇ ਵਿੱਚ, ਠੀਕ ਹੈ। ਕਿਉਂਕਿ ਜੋ ਵੀ ਹੈ, ਚਾਹੇ ਤੁਸੀਂ Railway ਦੀ ਗੱਲ ਕਰੋ, ਚਾਹੇ ਐਸਐਸਸੀ ਦੀ ਗੱਲ ਕਰੋ, ਚਾਹੇ ਪੀ ਟ੍ਰਿਪਲ ਐਸ ਬੀ ਦੀ, ਜਦੋਂ ਵੀ ਕਰੰਟ ਦੇ ਕੁਐਸਚਨਿੰਗ ਕਰਦੇ ਆ ਉਹ, ਤਾਂ ਉਹ ਟਾਈਪ ਵਾਈਜ਼ ਹੀ ਹੁੰਦੇ ਆ। ਤੁਸੀਂ ਕਦੇ ਵੀ ਐਨਾਲਾਈਸਿਸ ਕਰਨਾ ਸਿੱਖੋ ਉਹਨਾਂ ਨੂੰ ਤੇ ਦੇਖੋਗੇ ਤੁਹਾਨੂੰ ਪਤਾ ਲੱਗੇਗਾ ਜਿਹੜੇ ਕਰੰਟ ਨੇ ਉਹ ਟਾਈਪ ਵਾਈਜ਼ ਨੇ। ਜੇਕਰ ਤੁਸੀਂ ਆਹ ਚੀਜ਼ਾਂ ਨੂੰ ਅਪਣਾ ਲਓਗੇ, ਠੀਕ ਹੈ, ਨੋਟਸ ਬਣਾਉਣ ਲੱਗੋਗੇ। ਇੱਕ ਇੱਕ ਬਹੁਤ ਸਾਰੇ ਬੱਚਿਆਂ ਦੀ ਇੱਕ ਪ੍ਰੋਬਲਮ ਹੋਰ ਹੁੰਦੀ ਹੈ ਜੋ ਕਾਮਨ ਹੈ ਕਿ ਮੈਥ ਦੇ ਵਿੱਚ ਮੈਂ ਦੇਖੀ ਹੈ, ਬੱਚੇ ਕੀ ਕਰਦੇ ਹੁੰਦੇ ਆ, ਕਹਿੰਦੇ ਵੀ ਇੱਕ ਵਾਰ ਕਰਦੇ ਆ ਉਦੋਂ ਤੋਂ ਚੀਜ਼ਾਂ ਸਮਝ ਆ ਜਾਂਦੀਆਂ ਹੈਗੀਆਂ, ਜਦੋਂ ਅਸੀਂ ਦੁਬਾਰਾ ਰਿਵੀਜ਼ਨ ਕਰਦੇ ਆ ਭੁੱਲ ਜਾਂਦੇ ਆ। ਤਾਂ ਮੈਂ ਉਹਨਾਂ ਨੂੰ ਕਿਹਾ ਸੀ ਇੱਕ ਤੁਸੀਂ ਕਾਪੀ ਲਗਾਣੀ ਹੈ ਅਲੱਗ ਤੋਂ, ਠੀਕ ਹੈ ਜੀ, ਇੱਕ ਕਾਪੀ ਲਗਾਣੀ ਹੈ, ਤਾਂ ਜਦੋਂ ਤੁਹਾਡਾ ਕੁਐਸਚਨ ਜਿਹੜਾ ਗਲਤ ਹੋ ਰਿਹਾ ਹੈਗਾ ਉਹ ਉਹਦੇ ਤੇ ਨੋਟ ਕਰਦੇ ਜਾਓਗੇ, ਉਸ ਤੇ ਨੋਟ ਕਰਦੇ ਜਾਓਗੇ, ਠੀਕ ਹੈ। ਜਿਹੜੇ ਜਿਹੜੇ ਤੁਹਾਡੇ ਕੁਐਸਚਨ ਗਲਤ ਹੋ ਰਹੇ ਨੇ ਉਹ ਉਸ ਤੇ ਮਿਸਟੇਕ ਬੁੱਕ ਵੀ ਬੋਲ ਸਕਦੇ ਹਾਂ, ਇਸ ਨੂੰ ਮਿਸਟੇਕ ਕਾਪੀ ਵੀ ਬੋਲ ਸਕਦੇ ਹਾਂ। ਇੱਕ ਕਾਪੀ ਲਗਾਉਂਗੇ, ਜੋ ਵੀ ਗਲਤੀਆਂ ਹੋਣਗੀਆਂ ਉਸ ਤੇ ਲਿਖੋਗੇ, ਫਿਰ ਜਿਹੜੀਆਂ ਗਲਤੀਆਂ ਹੋਈਆਂ ਸੀ ਉਹਨਾਂ ਨੂੰ ਦੁਬਾਰਾ ਦੇਖੋਗੇ, ਇਹ ਗਲਤੀਆਂ ਕਿਉਂ ਹੋਈਆਂ ਸੀ, ਠੀਕ ਹੈ। ਫਿਰ ਹਫਤੇ ਬਾਅਦ ਟਰਾਈ ਕਰੋ ਉਹਨਾਂ ਕੁਐਸਚਨ ਨੂੰ, ਮਤਲਬ ਰਿਵੀਜ਼ਨ ਨਾਲ ਦੇ ਨਾਲ ਕਰਦੇ ਰਹੋ। ਜਿਵੇਂ ਮੈਥ ਦਾ ਅੱਜ ਮੈਂ ਚੈਪਟਰ ਕੀਤਾ ਹੈਗਾ, ਠੀਕ ਹੈ, ਮੈਥ ਦਾ ਅੱਜ ਮੈਂ ਚੈਪਟਰ ਕੀਤਾ ਪਰਸੈਂਟੇਜ, ਨੈਕਸਟ ਚੈਪਟਰ ਜਦੋਂ ਮੈਂ ਪ੍ਰੋਫਿਟ ਲਾਸ ਕਰ ਰਿਹਾ ਹੋਵਾਂ ਤਾਂ ਪਰਸੈਂਟੇਜ ਨੂੰ ਵੀ ਰਿਵਾਈਜ਼ ਕਰਾਂ, ਠੀਕ ਹੈ, ਉਹਨੂੰ ਵੀ ਨਾਲ ਨਾਲ ਰਿਵਾਈਜ਼ ਕਰਾਂ। ਰਿਵਾਈਜ਼ ਕਰੋਗੇ ਤੁਹਾਨੂੰ ਪਤਾ ਲੱਗੇਗਾ ਕਿੰਨਾ ਯਾਦ ਰਹਿੰਦਾ, ਜਿਹੜਾ ਨਹੀਂ ਯਾਦ ਰਿਹਾ ਉਹ ਮਿਸਟੇਕ ਬੁੱਕ ਤੇ। ਇਸੇ ਤਰ੍ਹਾਂ ਤੁਸੀਂ ਜੀਕੇ ਦੇ ਵਿੱਚ ਕਰਨਾ, ਇਸੇ ਤਰ੍ਹਾਂ ਇੰਗਲਿਸ਼ ਦੇ ਵਿੱਚ ਕਰਨਾ, ਇਹਨਾਂ ਨੂੰ ਰਿਵਾਈਜ਼ ਕਰਦੇ ਰਹਿਣਾ ਹੈਗਾ। ਤਾਂ ਦੋ ਹਜ਼ਾਰ ਛੱਬੀ ਦੇ ਵਿੱਚ ਤੁਸੀਂ ਸਾਰੀਆਂ ਹੀ ਵੈਕੈਂਸੀਜ਼ ਨੂੰ ਫਿਲ ਕਰਨਾ ਹੈਗਾ, ਹੁਣ ਚਾਂਸ ਨਹੀਂ ਲੈਣਾ, ਠੀਕ ਹੈ, ਤੁਹਾਡੇ ਕੋਲ ਸਮਾਂ ਵੀ ਨਹੀਂ ਹੈ ਚਾਂਸ ਲੈਣ ਵਾਲਾ। ਜੇ ਚਾਹੁੰਦੇ ਦੋ ਹਜ਼ਾਰ ਛੱਬੀ ਦੇ ਵਿੱਚ ਸਿਲੈਕਸ਼ਨ ਤਾਂ ਪ੍ਰੋਪਰ ਤਰੀਕੇ ਨਾਲ ਪੜ੍ਹਨਾ ਸਟਾਰਟ ਕਰੋ ਯਾਰ। ਇਹ ਨਹੀਂ ਕਿ ਆਪਾਂ ਇੱਥੋਂ ਕਰ ਲਈਏ ਇੱਥੋਂ ਕਰ ਲਈਏ, ਇਹ ਚੀਜ਼ਾਂ ਕਰੋਗੇ ਤਾਂ ਸਿਲੈਕਸ਼ਨ ਨਹੀਂ ਹੋਣੀ। ਸਿਲੈਕਸ਼ਨ ਚਾਹੀਦੀ ਹੈ ਤਾਂ ਪ੍ਰੋਪਰ ਤਰੀਕੇ ਨਾਲ ਪੜ੍ਹੋ, ਠੀਕ ਹੈ। ਇੱਕ ਆਪਣਾ ਮੈਥ ਦਾ ਬੈਚ ਸ਼ੁਰੂ ਹੋ ਰਿਹਾ ਹੈਗਾ।
ਪਹਿਲਾਂ ਮੈਥ ਦੇ ਬੈਚ ਤੋਂ ਤੁਹਾਨੂੰ ਪਹਿਲਾਂ ਦੱਸ ਦਈਏ ਟੈਸਟ ਪਾਸ। ਟੈਸਟ ਪਾਸ ਕੀ ਹੈ? ਜਿਵੇਂ ਤੁਸੀਂ ਹੁਣ ਪ੍ਰੈਕਟਿਸ ਕਰਨੀ ਹੈ, ਤੁਹਾਡੇ ਪੀ ਵਾਈ ਕਿਊ ਵੀ ਹੋ ਚੁੱਕੀ ਹੈ, ਉਸ ਤੋਂ ਬਾਅਦ ਪ੍ਰੈਕਟਿਸ ਕਰਨੀ ਹੈ। ਆਪਾਂ ਟੈਸਟ ਪਾਸ ਜੋ ਲਾਂਚ ਕੀਤਾ ਹੈ, ਸਿਰਫ ਉਣੰਜਾ ਰੁਪਏ ਦੇ ਵਿੱਚ ਲਾਂਚ ਕੀਤਾ ਹੈ। ਉਣੰਜਾ ਰੁਪਏ ਦੇ ਵਿੱਚ ਤੁਹਾਨੂੰ ਟੈਸਟ ਪਾਸ ਮਿਲੇਗਾ, ਇੱਕ ਸਾਲ ਦੀ ਵੈਲਿਡਿਟੀ। ਮਤਲਬ ਤੁਸੀਂ ਇੱਕ ਵਾਰ ਉਣੰਜਾ ਰੁਪਏ ਪੇ ਕਰਤੇ, ਉਸ ਤੋਂ ਬਾਅਦ ਤੁਹਾਨੂੰ ਇੱਕ ਸਾਲ ਲਈ ਟੈਸਟ ਪਾਸ ਮਿਲ ਜਾਏਗਾ, ਜਿਹਦੇ ਵਿੱਚ ਤੁਸੀਂ ਐਸਐਸਸੀ ਦੇ ਮੌਕ ਟੈਸਟ ਜਿੰਨੇ ਮਰਜ਼ੀ ਲਾ ਸਕਦੇ ਹੋ, ਚਾਹੇ ਸੀਜੀਐਲ ਦੇ ਲਾਓ, ਚਾਹੇ ਸੀਐਚਐਸਐਲ ਦੇ, ਚਾਹੇ ਐਮਟੀਐਸ ਦੇ, ਚਾਹੇ ਜੀਡੀ ਦੇ, ਚਾਹੇ Railway ਦੇ ਲਾਓ, ਠੀਕ ਹੈ। ਇੱਕ ਵਾਰ ਉਣੰਜਾ ਪੇ ਕਰਨੇ, ਚਾਹੇ ਪੰਜਾਬ ਗਵਰਨਮੈਂਟ ਦੇ ਲਾਓ, ਚਾਹੇ ਹਰਿਆਣਾ ਦੇ ਲਾਓ, ਚਾਹੇ Banking ਦੇ, ਕਿਸੇ ਦੇ ਵੀ ਤੁਸੀਂ Punjab Police ਦੇ ਲਾਓ, ਅਨਲਿਮਿਟਿਡ ਤੁਹਾਨੂੰ ਮੌਕ ਟੈਸਟ ਮਿਲਣਗੇ ਇੱਕ ਸਾਲ ਲਈ, ਜਿਹਦੇ ਨਾਲ ਤੁਹਾਡੀ ਪ੍ਰੈਕਟਿਸ ਕੀ ਹੈ, ਹਾਈ ਲੈਵਲ ਤੇ ਚਲੀ ਜਾਏਗੀ। ਪ੍ਰੈਕਟਿਸ ਹੀ ਇੰਨੀ ਹੋ ਜਾਏਗੀ, ਤੁਹਾਡੇ ਕੁਐਸਚਨ ਹੀ ਯਾਦ ਹੋ ਜਾਣਗੇ ਜੇ ਇਸ ਨੂੰ ਚੰਗੀ ਤਰ੍ਹਾਂ ਕਰੋਗੇ। ਇਹ ਤੁਹਾਨੂੰ ਮਿਲੇਗਾ Punjab Ranker ਐਪ ਤੇ, ਠੀਕ ਹੈ ਜੀ। Punjab Ranker ਐਪ ਹੈ, ਜਿੰਨਾ ਬੱਚਿਆਂ ਨੇ ਨਹੀਂ ਡਾਊਨਲੋਡ ਕੀਤੀ ਉਹ ਡਾਊਨਲੋਡ ਕਰ ਲੈਣ ਜੀ ਆਪਣੀ Punjab Ranker app. Punjab Ranker app ਤੇ ਤੁਹਾਨੂੰ ਟੈਸਟ ਪਾਸ ਮਿਲ ਜਾਏਗਾ। ਜਦੋਂ ਐਪ ਓਪਨ ਕਰੋਗੇ, ਸਾਹਮਣੇ ਤੁਹਾਨੂੰ ਟੈਸਟ ਪਾਸ ਦਿਖੇਗਾ, ਉੱਥੇ ਤੁਸੀਂ ਖਰੀਦ ਸਕਦੇ ਹੋ ਉਣੰਜਾ ਰੁਪਏ ਦਾ ਇੱਕ ਸਾਲ ਲਈ। ਇੱਕ ਆਪਣਾ ਮੈਥ ਦਾ ਲਾਈਵ ਬੈਚ ਸ਼ੁਰੂ ਹੋ ਰਿਹਾ ਹੈਗਾ, ਇਹਦੇ ਵਿੱਚ ਆਪਾਂ ਸਾਰਾ ਹੀ ਸਿਲੇਬਸ ਕਰਾਂਗੇ, ਚਾਹੇ ਤੁਸੀਂ Railway ਦੇ ਐਗਜ਼ਾਮ 'ਚ ਬੈਠਣਾ ਹੈਗਾ, ਚਾਹੇ ਉਹਦੇ ਪੀ ਟ੍ਰਿਪਲ ਐਸ ਦੇ ਐਗਜ਼ਾਮ 'ਚ ਬੈਠਣਾ ਹੈ, ਚਾਹੇ ਐਸਐਸਸੀ ਦੇ ਐਗਜ਼ਾਮ 'ਚ ਬੈਠਣਾ ਹੈਗਾ, ਤੁਸੀਂ ਕਿਸੇ ਵੀ ਐਗਜ਼ਾਮ ਦੇ ਵਿੱਚ ਬੈਠਣਾ ਹੈਗਾ ਤਾਂ ਉਹਦੇ ਲਈ ਮੈਥ ਪੂਰਾ ਹੀ ਕਵਰ ਹੋਏਗਾ। ਬਿਲਕੁਲ ਲੋ ਲੈਵਲ ਤੋਂ ਚੱਲਾਂਗੇ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਪਲੱਸ ਨਾਲ ਪਲੱਸ ਕੀ ਹੁੰਦਾਗਾ, ਠੀਕ ਹੈ, ਪਲੱਸ ਮਾਈਨਸ ਜਦੋਂ ਜੁੜ ਜਾਂਦੇ ਤੇ ਕੀ ਹੁੰਦਾਗਾ, ਉਹ ਚੀਜ਼ਾਂ ਵੀ ਕਰਾਂਗੇ ਤੇ ਹਾਈ ਲੈਵਲ ਐਸਐਸਸੀ ਦੇ ਪੀਵਾਈਕਿਊ ਤੱਕ ਜਾਏਗਾ ਇਹ ਬੈਚ, ਠੀਕ ਹੈ। ਇੱਕ ਸਾਲ ਦੀ ਵੈਲਿਡਿਟੀ ਹੋਏਗੀ ਇਸ ਦੀ, ਇਸ ਬੈਚ ਦੀ ਇੱਕ ਸਾਲ ਦੀ ਵੈਲਿਡਿਟੀ ਹੋਏਗੀ। ਇਹਦੇ ਵਿੱਚ ਕਲਾਸਿਸ ਹੈ ਜੋ ਲਾਈਵ ਹੋਣਗੀਆਂ, ਉਸ ਤੋਂ ਬਾਅਦ ਰਿਕਾਰਡਡ ਫਾਰਮ ਦੇ ਵਿੱਚ ਵੀ ਰਹਿਣਗੀਆਂ, ਰਿਕਾਰਡਡ ਫਾਰਮ ਦੇ ਵਿੱਚ ਵੀ ਰਹਿਣਗੀਆਂ। ਇਹਦੀ ਕੀਮਤ ਹੈ ਜੋ ਪੰਦਰਾਂ ਸੌ ਰੁਪਏ ਹੈ, ਇਹ ਤੁਹਾਨੂੰ ਸਾਢੇ ਸੱਤ ਸੌ ਰੁਪਏ ਦੇ ਵਿੱਚ ਮਿਲੇਗਾ। ਇੱਕ ਸਾਲ ਦੀ ਵੈਲਿਡਿਟੀ ਹੈ। ਪੰਜ ਤਰੀਕ ਤੋਂ ਸ਼ੁਰੂ ਹੋ ਰਿਹਾ ਹੈਗਾ, ਜੋ ਬੱਚੇ ਪੰਜ ਤਰੀਕ ਤੋਂ ਪਹਿਲਾਂ ਖਰੀਦਣਗੇ ਉਹਨਾਂ ਨੂੰ ਸਾਢੇ ਸੱਤ ਸੌ 'ਚ ਮਿਲੇਗਾ। ਇਸੇ ਤਰ੍ਹਾਂ reasoning ਦਾ ਲਾਈਵ ਬੈਚ ਵੀ ਆਪਣਾ ਸ਼ੁਰੂ ਹੋ ਰਿਹਾ ਹੈਗਾ, ਉਹ ਵੀ ਸਾਢੇ ਸੱਤ ਸੌ ਦਾ ਮਿਲੇਗਾ ਜੋ ਪੰਜ ਤਰੀਕ ਤੋਂ ਪਹਿਲਾਂ ਖਰੀਦਣਗੇ। ਤਾਂ ਇੱਥੇ ਤੁਹਾਨੂੰ ਲਾਈਵ ਪਲੱਸ ਰਿਕਾਰਡ ਕਲਾਸਾਂ ਵੀ ਮਿਲਣਗੀਆਂ, ਠੀਕ ਹੈ, ਟੈਸਟ ਮਿਲਣਗੇ। Punjab Ranker ਐਪ ਡਾਊਨਲੋਡ ਕਰਨੀ ਹੈ। ਜੇਕਰ ਕਿਸੇ ਵੀ ਬੱਚੇ ਨੂੰ ਕੋਈ ਕੁਐਰੀ ਹੁੰਦੀ ਹੈਗੀ, ਕਿਸੇ ਨੂੰ ਪਰਸਨਲੀ ਕੋਈ ਗਾਈਡੈਂਸ ਹੈ, ਤਾਂ ਕਿਸੇ ਵੀ ਟਾਈਮ ਤੁਸੀਂ ਮੈਸੇਜ ਕਰ ਸਕਦੇ ਹੋ ਸਾਡੇ ਨੰਬਰ ਤੇ, ਤਾਂ ਤੁਹਾਨੂੰ ਬੈਕ ਰਿਪਲਾਈ ਆ ਜਾਏਗਾ। ਜੇ ਤੁਹਾਨੂੰ ਲੱਗਦਾ ਹੈਗਾ ਕਿਸੇ ਵੀ ਪਾਰਟਿਕੂਲਰ ਐਗਜ਼ਾਮ ਬਾਰੇ ਕੰਪਲੀਟ ਇਨਫੋਰਮੇਸ਼ਨ ਲੈਣੀ ਹੈ ਤਾਂ ਤੁਸੀਂ ਸਾਡੇ ਨੰਬਰ ਤੇ ਮੈਸੇਜ ਕਰ ਸਕਦੇ ਹੋਗੇ, ਛਿਆਨਵੇਂ ਛੇ ਸੌ ਅੱਠ ਬਿਆਸੀ ਛੇ ਸੌ ਅਠੱਤੀ। ਠੀਕ ਹੈ ਜੀ, ਆਪਣੇ ਦੋਸਤਾਂ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਨਵੇਂ ਸੈਸ਼ਨ ਦੇ ਵਿੱਚ। ਧੰਨਵਾਦ।